ਪਹਿਲਾਂ ਤਾਂ ਮੈਂ ਮਜੀਠੇ ਹਲਕੇ ਦੇ ਸ਼੍ਰੋਮਣੀ ਅਕਾਲੀ ਦਲ ਦੇ ਵਰਕਰਸ ਤੇ ਕੈਂਡੀਡੇਟਸ ਦਾ ਬਹੁਤ-ਬਹੁਤ ਧੰਨਵਾਦ ਕਰਨਾ ਚਾਹੂੰਗੀ। ਤੁਸੀਂ ਬੜੀ ਤਗੜੀ ਲੜਾਈ ਲੜੀ ਹੈ। ਪ੍ਰਸ਼ਾਸਨ ਦਾ ਤੇ ਪੁਲਿਸ ਦੀ ਧੱਕੇਸ਼ਾਹੀ ਦੇ ਬਾਵਜੂਦ, ਉਹਨਾਂ ਦੀ ਤਾਨਾਸ਼ਾਹੀ ਦੇ ਬਾਵਜੂਦ ਤੁਸੀਂ ਤਗੜੇ ਹੋ ਕੇ ਅੱਗੇ ਆਏ ਹੋ ਤੇ ਤੁਸੀਂ ਲੜਾਈ ਲੜੀ ਹੈ ਮਜੀਠੇ ਹਲਕੇ ਦੀ। ਤੁਹਾਡਾ ਬਹੁਤ-ਬਹੁਤ ਧੰਨਵਾਦ। ਜਿਹੜੀ ਇਹਨਾਂ ਨੇ ਸਾਡੇ ਨਾਲ ਧੱਕੇਸ਼ਾਹੀ ਕੀਤੀ ਹੈ, ਉਹ ਸਾਰਿਆਂ ਦੇ ਸਾਹਮਣੇ ਹੈ। ਪਹਿਲਾਂ ਤਾਂ ਨੋਮੀਨੇਸ਼ਨ ਪੇਪਰ ਫਾਈਲ ਨਹੀਂ ਕਰਨ ਦਿੱਤੇ, ਉਹ ਸਾਰਿਆਂ ਨੇ ਦੇਖਿਆ ਇਹਨਾਂ ਨੇ ਕੀ ਕੁਝ ਕੀਤਾ ਹੈ। ਸਾਡੇ ਕੈਂਡੀਡੇਟਸ ਨੂੰ ਫੋਨ ਕਰ ਕਰਕੇ ਧਮਕੀਆਂ ਦੇ ਕੇ ਕਈ ਕਈ ਬੰਦਿਆਂ ਨੂੰ ਤਾਂ ਇਹਨਾਂ ਨੇ ਅੰਦਰ ਵੀ ਕਰਤਾ ਹੈ 307 ਦੇ ਪਰਚੇ 'ਚ। ਜੋਬਨ ਵਰਗੇ ਜਿਹੜੇ ਅਬਦਾਲੀ ਤੋਂ ਨੇ, ਸੋਹੀਆਂ ਕਲਾਂ, ਉਹਨਾਂ ਨੂੰ ਇਹਨਾਂ ਨੇ ਅੰਦਰ ਕਰਤਾ। ਫਿਰ ਵੀ ਇਹਨਾਂ ਨੇ ਤਗੜੇ ਹੋ ਕੇ ਲੜਾਈ ਲੜੀ ਹੈ ਸਰਕਾਰ ਨਾਲ। ਸਰਕਾਰ ਨਾਲ ਕੋਈ ਲੜਾਈ ਲੜਨਾ ਸੌਖਾ ਨਹੀਂ ਹੁੰਦਾ, ਫਿਰ ਵੀ ਇਹ ਸਾਰੇ ਅੱਗੇ ਆਏ ਨੇ ਤੇ ਪਿੱਛੇ ਨਹੀਂ ਹਟੇ, ਸਿਰ ਨਹੀਂ ਝੁਕਾਇਆ। ਇਹਨਾਂ ਨੂੰ ਬਹੁਤ ਬਹੁਤ ਧੰਨਵਾਦ ਕਿ ਇਹਨਾਂ ਨੇ ਸਾਡਾ ਸਾਥ ਦਿੱਤਾ। VOTING percentage ਕਿੱਥੇ 60-70 ਦੇ ਵਿੱਚ ਹੁੰਦੀ ਸੀਗੀ ਅੰਮ੍ਰਿਤਸਰ ਦਿਹਾਤੀ ਦੀ, ਅੱਜ VOTING percentage 40 ਤੋਂ ਹੇਠਾਂ ਹੈ। ਇਹੀ ਇੱਕ ਨਕਾਰੀ ਹੈ ਸਰਕਾਰ ਦੀ। ਲੋਕਾਂ ਨੇ ਨਕਾਰਤਾ ਇਸ ਸਰਕਾਰ ਨੂੰ, ਤਾਂ ਹੀ ਬਾਹਰ ਨਹੀਂ ਨਿਕਲ ਕੇ ਆਏ। ਇਹਨਾਂ ਦੀ ਧੱਕੇਸ਼ਾਹੀ ਦੇ ਡਰ ਨਾਲ ਇਹ ਬਾਹਰ ਨਹੀਂ ਨਿਕਲ ਕੇ ਆਏ। ਜਦ ਇਲੈਕਸ਼ਨ ਤੁਸੀਂ ਐ ਕਰਾਣੀ ਹੈ ਤਾਂ ਫਾਇਦਾ ਕੀ ਹੋਇਆ? ਲੋਕਾਂ ਦੀ ਜਿਹੜੀ ਮੰਗ ਹੈ, ਉਹਨਾਂ ਦਾ ਤੁਸੀਂ ਅੱਗੇ ਆਉਣ ਨਹੀਂ ਦਿੱਤਾ। ਕੀ ਫਾਇਦਾ ਹੋਇਆ ਇਲੈਕਸ਼ਨ ਕਰਨ ਦਾ? ਕਰਾਉਂਦੇ ਹੀ ਨਹੀਂ, ਇਸ ਤੋਂ ਵਧੀਆ ਹੁੰਦਾ। ਜਿਵੇਂ ਜਿਹੜਾ 40% ਆਏ ਹੈ, ਇਹ ਵੀ ਇੱਕ ਰਿਜੈਕਸ਼ਨ ਹੀ ਹੈਗੀ ਸਰਕਾਰ ਦੀ। ਜਿਹੜੀ ਮਾਵਾਂ ਧੀਆਂ ਸੀਗੀਆਂ ਮਜੀਠੇ ਹਲਕੇ ਦੀ, ਬਹੁਤ ਘੱਟ ਗਿਣਤੀ 'ਚ ਅੱਗੇ ਆਈ ਸੀਗੀਆਂ ਵੋਟ ਪਾਉਣ, ਕਿਉਂਕਿ ਉਹਨਾਂ ਨੂੰ ਪਤਾ ਸੀਗਾ ਕੋਈ ਫਾਇਦਾ ਨਹੀਂ ਇੱਥੇ ਆ ਕੇ, ਜੋ ਹੋਣਾ ਹੈ ਸਾਰਿਆਂ ਦੇ ਸਾਹਮਣੇ ਪਹਿਲਾਂ ਹੀ ਸੀਗਾ। ਪ੍ਰਸ਼ਾਸਨ ਨੇ, ਪੁਲਿਸ ਨੇ ਜੋ ਕੁਝ ਕੀਤਾ ਸਾਰਿਆਂ ਦੇ ਸਾਹਮਣੇ ਹੈ। ਮੈਂ ਤਾਂ ਕਹਾਂਗੀ ਕਿ ਇਹ ਜਿੱਤ ਸਰਕਾਰ ਦੀ ਨਹੀਂ, ਇਹ ਜਿੱਤ ਹੈਗੀ ਪੁਲਿਸ ਦੀ। ਪੁਲਿਸ ਨੂੰ ਬਹੁਤ ਬਹੁਤ ਵਧਾਈਆਂ ਕਿ ਤੁਸੀਂ ਇਲੈਕਸ਼ਨ ਜਿੱਤੇ ਹੋ, ਬਹੁਤ ਵਧਾਈ ਤੁਹਾਨੂੰ। ਪਰ ਸ਼੍ਰੋਮਣੀ ਅਕਾਲੀ ਦਲ ਦੇ ਵਰਕਰ ਇਹ ਅਸਲੀ ਜਰਨੈਲ ਨੇ, ਕਿਉਂਕਿ ਇਹਨਾਂ ਨੇ ਧੱਕਾ ਹੋਣ ਦੇ ਬਾਵਜੂਦ ਵੀ ਲੜਾਈ ਨਹੀਂ ਛੱਡੀ। ਇਹਨਾਂ ਨੇ ਮੇਰੇ ਘਰ ਵਾਲੇ ਨੂੰ ਅੰਦਰ ਕਰਤਾ, ਮੈਨੂੰ ਚਾਰੋਂ ਪਾਸਿਓਂ ਘੇਰਿਆ ਹੋਇਆ ਹੈ, ਫੇਰ ਵੀ ਅਸੀਂ ਲੜਾਈ ਲੜੀ ਹੈ। ਲੋਕਾਂ ਨੂੰ ਸਾਰੇ ਪਾਸਿਓਂ ਘੇਰਿਆ ਹੈ, ਤੁਹਾਨੂੰ ਸਾਰਿਆਂ ਨੂੰ ਘੇਰਿਆ ਹੈ। ਤੁਹਾਨੂੰ ਪਤਾ ਹੈ ਤੁਹਾਡੇ ਨਾਲ ਕੀ ਕੁਝ ਹੋਇਆ ਹੈ। ਲੋਕਾਂ ਨੂੰ ਫੋਨ ਕਰ ਕਰ ਥ੍ਰੈਟਨ ਕਰਨਾ, ਜਿੰਨੇ ਸਾਰੇ ਕੈਂਡੀਡੇਟਸ ਸਾਡੇ ਕੈਂਡੀਡੇਟ ਸੀਗੇ, ਸਾਰਿਆਂ ਨੂੰ ਫੋਨ ਆਏ ਨੇ ਥ੍ਰੈਟ ਦੇ। ਸਾਰਿਆਂ ਨੂੰ ਕਿਹਾ ਗਿਆ ਹੈ ਕਿ ਪਿੱਛੇ ਹਟ ਜਾ, ਨਹੀਂ ਤਾਂ ਤੂੰ ਦੇਖੀ ਤੈਨੂੰ ਕੀ ਹੋਊਗਾ। ਇਹਦੇ ਬਾਵਜੂਦ ਤੁਸੀਂ ਹਿੱਲੇ ਨਹੀਂ। ਇਹ ਜਿੱਤ ਮੈਂ ਤਾਂ ਤੁਹਾਡੀ ਮੰਨਦੀ ਹਾਂ। ਜਿਹੜੇ ਸਾਡੇ ਕੈਂਡੀਡੇਟਸ ਜਿੱਤੇ ਸੀਗੇ, ਉਹਨਾਂ ਨੂੰ ਵੀ ਸਰਟੀਫਿਕੇਟ ਨਹੀਂ ਦਿੱਤੇ ਇਹਨਾਂ ਨੇ। ਜਿੱਤੇ ਆਪਣੀ ਸਰਕਾਰ, ਆਪਣੀ ਜਿਹੜੇ ਸੀਗੇ ਕੈਂਡੀਡੇਟਸ, ਉਹਨਾਂ ਨੂੰ ਇਹਨਾਂ ਨੇ ਜਿਤਾ ਕੇ ਸਰਟੀਫਿਕੇਟ ਦਿੱਤੇ। ਇਹ ਜੀ ਜਿੱਤ, ਜੇ ਇਹਨਾਂ ਨੂੰ ਜਿੱਤ ਲੱਗਦੀ ਹੈ ਕਿ ਤੁਸੀਂ ਇੱਕ ਲੇਡੀ ਨੂੰ, ਧੀਆਂ ਭੈਣਾਂ ਨੂੰ, ਜਿਹੜੀ ਵੋਟਾਂ ਪਾਉਣ ਜਾ ਰਹੀਆਂ ਸੀਗੀਆਂ, ਜਿਹੜੀ ਨੋਮੀਨੇਸ਼ਨ ਫਾਈਲ ਕਰਨ ਲਈ ਖੜੀਆਂ ਸੀਗੀਆਂ, ਉਹਨਾਂ ਨਾਲ ਤੁਸੀਂ ਧੱਕੇਸ਼ਾਹੀ ਕਰੋ। ਜੇ ਤੁਹਾਨੂੰ ਲੱਗਦਾ ਹੈ ਤੁਸੀਂ ਮੇਰੇ ਘਰ ਵਾਲੇ ਨੂੰ ਅੰਦਰ ਕਰਕੇ ਤੇ ਮੈਨੂੰ ਘੇਰ ਕੇ ਤੁਸੀਂ ਜਿੱਤ ਸਕਦੇ ਹੋ, ਤਾਂ ਤੁਹਾਨੂੰ ਇਹ ਜਿੱਤ ਮੁਬਾਰਕ ਹੋਵੇ, ਕਿਉਂਕਿ ਪੰਜਾਬ 'ਚ ਕੋਈ ਇਸ ਨੂੰ ਜਿੱਤ ਨਹੀਂ ਸਮਝਦਾ। ਧੀਆਂ ਭੈਣਾਂ ਦਾ ਸਤਿਕਾਰ ਕਰਨਾ ਤਾਂ ਇਹਨਾਂ ਨੂੰ ਆਉਂਦਾ ਹੀ ਨਹੀਂ ਹੈ।
ਇਸ ਸਰਕਾਰ ਦਾ ਜਿਹੜਾ ਕੂੜ ਪ੍ਰਚਾਰ ਹੈ, ਉਹਨੂੰ ਨਕਾਰਿਆ, ਕਾਂਗਰਸ ਦੇ ਝੂਠਾਂ ਨੂੰ ਨਕਾਰਿਆ ਤੇ ਜਿਹੜਾ ਇੰਡੀਆ ਅਲਾਇੰਸ ਇੱਥੇ ਇਹਨਾਂ ਨੇ ਬਣਾ ਰੱਖਿਆ ਸੀ, ਕਿਉਂਕਿ ਦੋਨੋਂ ਪਾਰਟੀਆਂ ਰਲ ਕੇ ਲੜੀਆਂ, ਮੌਜੂਦਾ ਸਰਕਾਰ ਆਮ ਆਦਮੀ ਪਾਰਟੀ ਤੇ ਕਾਂਗਰਸ ਪਾਰਟੀ ਇਸ ਹੱਦ ਤੱਕ ਮਿਲੀ ਭੁਗਤ ਹੋਈ ਵੀ ਸੀ ਕਿ ਜਿੱਥੇ ਦੋਨੋਂ ਪਾਰਟੀਆਂ ਚੋਂ ਜਿਹੜਾ ਕੈਂਡੀਡੇਟ ਲੱਗਦਾ ਸੀ ਕਿ ਅਕਾਲੀ ਦਲ ਦੇ ਕੈਂਡੀਡੇਟ ਨੂੰ ਫਾਈਟ ਦੇ ਸਕਦਾ, ਦੂਜੀ ਪਾਰਟੀ ਨੇ ਆਪਦੀ ਵੋਟ ਟਰਾਂਸਫਰ ਕਰਕੇ ਤੇ ਇਲੈਕਸ਼ਨ ਇਹ ਲੜੀ ਹੈ ਦੋਵਾਂ ਨੇ ਇਕੱਠਿਆਂ ਹੋ ਕੇ। ਉਹ ਇਹ ਸਭ ਦੇ ਬਾਵਜੂਦ, ਸਰਕਾਰ ਦੇ ਜਿਹੜਾ ਧੱਕਾਸ਼ਾਹੀ ਹੈ ਉਹਦੇ ਬਾਵਜੂਦ, ਕੱਲ ਆਪਾਂ ਸਾਰਿਆਂ ਨੇ ਦੇਖਿਆ ਜੈਤੋ ਹਲਕੇ 'ਚ ਕਿਵੇਂ ਕਾਊਂਟਿੰਗ ਦੇ ਵਿੱਚ ਇਲੀਗਲ ਤਰੀਕੇ ਨਾਲ ਮੌਜੂਦਾ ਸਰਕਾਰ ਦਾ ਐਮਐਲਏ ਉਹ ਵੜਿਆ। ਪਹਿਲਾਂ ਕਾਗਜ਼ ਰਿਜੈਕਟ ਜੈਤੋ ਦੇ ਵਿੱਚ ਕਰਾਏ ਗਏ, ਫਿਰ ਇਹ ਐਮਐਲਏ ਦਾ ਕਾਊਂਟਿੰਗ 'ਚ ਦਾਖਲ ਹੋਣਾ, ਪੁਲਿਸ ਪ੍ਰਸ਼ਾਸਨ ਦਾ ਜਿਹੜਾ ਜੈਤੋ ਹਲਕੇ 'ਚ ਮੈਂ ਵਿਸ਼ੇਸ਼ ਤੌਰ ਤੇ ਕਹੂੰਗਾ ਧੱਕਾ ਕਰਨਾ, ਇਹ ਸਾਰੀਆਂ ਚੀਜ਼ਾਂ ਦੇ ਬਾਵਜੂਦ 10 ਜ਼ਿਲ੍ਹਾ ਪ੍ਰੀਸ਼ਦ ਜਿਹੜੀਆਂ ਸਾਡੀਆਂ, 10 ਚੋਂ 5 ਸ਼੍ਰੋਮਣੀ ਅਕਾਲੀ ਦਲ ਦੇ ਹਿੱਸੇ ਆਈਆਂ, ਮੈਜੋਰਿਟੀ 'ਚ ਅਸੀਂ, 4 ਮੌਜੂਦਾ ਸਰਕਾਰ ਜਿੱਤੀ ਹੈ ਤੇ ਕਾਂਗਰਸ ਪਾਰਟੀ ਨੂੰ ਕੱਲੀ ਇੱਕ ਜ਼ਿਲ੍ਹਾ ਪ੍ਰੀਸ਼ਦ ਆਈ ਹੈ। ਸੋ ਇਸ ਗੱਲ ਦਾ ਲੋਕਾਂ ਨੂੰ ਮੈਂ ਵਧਾਈ ਵੀ ਦਿੰਦਾ, ਮੈਂ ਧੰਨਵਾਦ ਵੀ ਕਰਦਾ ਤੇ ਮੈਂ ਇਸ ਗੱਲ ਦਾ ਵਿਸ਼ਵਾਸ ਵੀ ਦਿਵਾਉਣਾ ਕਿ ਹੋਰ ਵੀ ਤਕੜੇ ਹੋ ਕੇ, ਵੇਖੋ ਚਾਹੇ 9 ਸਾਲ ਹੋ ਗਏ ਸਰਕਾਰ ਨਹੀਂ ਸੀ ਸਾਡੀ, ਬਟ ਸ਼੍ਰੋਮਣੀ ਅਕਾਲੀ ਦਲ ਦਾ ਇੱਕ ਇੱਕ ਵਰਕਰ, ਇੱਕ ਇੱਕ ਆਗੂ ਲੋਕਾਂ ਦੀ ਸੇਵਾ 'ਚ ਹਾਜ਼ਰ ਸੀ ਤੇ ਲੋਕਾਂ ਨੇ ਅੱਜ ਫਿਰ ਉਸ ਚੀਜ਼ ਦਾ ਜਿਹੜਾ ਸਮਰਥਨ ਵੀ ਸਾਨੂੰ ਦਿੱਤਾ ਹੈ। ਮੈਂ ਗੱਲ ਪੂਰੀ ਕਰ ਲਾਂ ਜੀ। ਇਹਦੇ 'ਚ ਇਸ ਇਲੈਕਸ਼ਨ ਨੇ ਕਈ ਸੰਕੇਤ ਦਿੱਤੇ ਹੈ ਤੇ ਕਈ ਲੋਕਾਂ ਦਾ ਜਿਹੜਾ ਕੂੜ ਪ੍ਰਚਾਰ ਸੀ ਉਹਦਾ ਵੀ ਇਹਨਾਂ ਨੇ ਪਰਦਾਫਾਸ਼ ਕੀਤਾ। ਤੁਸੀਂ ਵੇਖੋ, ਆਮ ਆਦਮੀ ਪਾਰਟੀ ਦੇ ਜਿੰਨੇ ਵੱਡੇ ਲੀਡਰ ਸੀ, ਅੱਜ ਆਪਦੇ ਆਪ ਨੂੰ ਮੁੱਖ ਮੰਤਰੀ ਲੈਵਲ ਤੇ ਸਮਝਦੇ ਆ। ਸਾਡੇ ਮੌਜੂਦਾ ਸਪੀਕਰ ਇੱਕ ਵੇਲੇ ਤਾਂ ਮੁੱਖ ਮੰਤਰੀ ਅੱਧੇ ਬਣ ਕੇ ਵੀ ਬਹਿ ਗਏ ਸੀ ਉਹ, ਉਹਨਾਂ ਦੇ ਪਿੰਡ ਚੋਂ ਉਹਨਾਂ ਦੀ ਬਲਾਕ ਸੰਮਤੀ ਜਿਹੜੀ ਹੈ ਉਹ ਹਾਰਨੀ। ਸਾਡਾ ਫਰੀਦਕੋਟ ਦਾ ਐਮਐਲਏ ਜਿਹੜਾ ਹੈ ਗੁਰਦਿੱਤ ਸਿੰਘ ਸੇਖੋਂ, ਜਿਹੜਾ ਉਹਨਾਂ ਦਾ ਪਿੰਡ ਵੀ ਤੇ ਉਹਨਾਂ ਦੀ ਬਲਾਕ ਸੰਮਤੀ ਆਪਦੀ ਉਹ ਹਾਰਨੀ। ਇਹ ਸਾਰਾ ਕੁਝ ਤੇ ਹੋਰ ਵੀ ਜਿੰਨੇ ਆਮ ਆਦਮੀ ਪਾਰਟੀ ਦੇ ਲੀਡਰ ਸੀ, ਉਥੋਂ ਆਮ ਆਦਮੀ ਪਾਰਟੀ ਨੂੰ ਵੱਡੀ ਹਾਰ ਰਿਜੈਕਟ ਕੀਤਾ। ਇੱਕ ਹੋਰ ਜਿਹੜਾ ਮਤਲਬ ਵੇਖੋ, 9 ਸਾਲ ਤੋਂ ਇੱਕ ਕੂੜ ਪ੍ਰਚਾਰ ਦੋਨੋਂ ਪਾਰਟੀਆਂ ਵੱਲੋਂ ਰਲ ਕੇ ਕੀਤਾ ਜਾ ਰਿਹਾ ਸੀ, ਜਿਸ ਕੂੜ ਪ੍ਰਚਾਰ ਕਰਕੇ ਸ਼੍ਰੋਮਣੀ ਅਕਾਲੀ ਦਲ ਨੂੰ ਨੁਕਸਾਨ ਵੀ ਹੋਇਆ, ਪਰ ਅੱਜ 9 ਸਾਲਾਂ ਬਾਅਦ ਲੋਕ ਸਮਝ ਚੁੱਕੇ ਹੈ ਕਿ ਇਹ ਸਾਰਾ ਇੱਕ ਖੇਤਰੀ ਪਾਰਟੀ ਨੂੰ, ਪੰਜਾਬ ਦੀ ਨੂੰ, ਪੰਜਾਬ ਦੀ ਨੁਮਾਇੰਦਾ ਜਥੇਬੰਦੀ ਨੂੰ, ਪੰਥ ਦੀ ਨੁਮਾਇੰਦਾ ਜਥੇਬੰਦੀ ਨੂੰ ਢਾਹ ਲਾਉਣ ਵਾਸਤੇ ਕੀਤਾ ਗਿਆ ਸੀ। ਮੈਂ ਗੱਲ ਕਰ ਰਿਹਾ ਜਿਹੜਾ ਬੇਅਦਬੀ ਦੀ ਗੱਲ ਇਹ ਕਰਦੇ ਸੀ। ਪਹਿਲੀ ਗੱਲ ਤਾਂ ਕਰਦੇ ਉਹ ਲੋਕ ਸੀ ਜਿਨ੍ਹਾਂ ਨੇ ਦਰਬਾਰ ਸਾਹਿਬ ਤੇ ਟੈਂਕਾਂ ਤੋਪਾਂ ਨਾਲ ਹਮਲਾ ਕੀਤਾ, ਹਜ਼ਾਰਾਂ ਗੁਰੂ ਸਾਹਿਬ ਦੇ ਸਰੂਪ ਉਸ ਵੇਲੇ ਅਗਨ ਭੇਂਟ ਕੀਤੇ, ਦਰਬਾਰ ਸਾਹਿਬ ਦਾ ਸਰੋਵਰ ਲਹੂ ਨਾਲ ਲਾਲ ਕਰਤਾ ਸੀ ਉਹਨਾਂ ਲੋਕਾਂ ਨੇ। ਉਹ ਬੇਅਦਬੀ ਦੀਆਂ ਗੱਲਾਂ ਕਰਦੇ ਸੀ। ਤੇ 5 ਸਾਲ ਪਿਛਲੇ ਕਾਂਗਰਸ ਦੇ ਲੰਘੇ, 4 ਸਾਲ ਇਸ ਸਰਕਾਰ ਦੇ ਲੰਘੇ। ਸ਼੍ਰੋਮਣੀ ਅਕਾਲੀ ਦਲ ਦੇ ਇੱਕ ਵੀ ਵਰਕਰ ਨੂੰ, ਇੱਕ ਵੀ ਲੀਡਰ ਨੂੰ ਇਹਦੇ ਵਿੱਚ ਫਰੇਮ ਨਹੀਂ ਕਰ ਸਕੇ। ਜੇ ਇਹਦੇ 'ਚ ਸੱਚਾਈ ਸੀ ਤਾਂ ਫਿਰ ਇਹਨਾਂ ਨੂੰ ਰੋਕਿਆ ਕਿਹਨੇ? ਇਹ ਚੀਜ਼ਾਂ ਅੱਜ ਲੋਕ ਸਮਝ ਰਹੇ ਆ ਤੇ ਲੋਕ ਸਵਾਲ ਵੀ ਕਰ ਰਹੇ ਆ। ਮੈਂ ਇਸ ਗੱਲ ਤੇ ਕਿਉਂ ਆਇਆ ਕਿ ਜਿਹੜੀ ਸਾਡੀ ਜੈਤੋ ਹਲਕੇ 'ਚ ਬਲਾਕ ਸੰਮਤੀ ਸੀ ਬਹਿਬਲ ਕਲਾਂ, ਸ਼੍ਰੋਮਣੀ ਅਕਾਲੀ ਦਲ ਉਹ ਪਿੰਡ ਵੀ ਜਿੱਤਿਆ ਤੇ ਉਹ ਬਲਾਕ ਸੰਮਤੀ ਵੀ ਜਿੱਤਿਆ, ਸਰਾਵਾਂ ਚੋਂ ਵੀ ਸ਼੍ਰੋਮਣੀ ਅਕਾਲੀ ਦਲ ਜਿੱਤਿਆ। ਮੇਰਾ ਕਹਿਣ ਤੋਂ ਭਾਵ ਸਿਰਫ ਇਹ ਹੈ ਕਿ ਪੰਜਾਬ ਦੇ ਲੋਕਾਂ ਨੂੰ ਜਿਹੜਾ ਗੁੰਮਰਾਹ ਕੀਤਾ ਸੀ ਇਹਨਾਂ ਪਾਰਟੀਆਂ ਨੇ ਇੱਕ ਦੁਸ਼ਟ ਪ੍ਰਚਾਰ ਕਰਕੇ, ਕਿਉਂਕਿ ਡਿਵੈਲਪਮੈਂਟ ਦੇ ਨਾਂ ਤੇ ਇਹਨਾਂ ਕੋਲੇ ਕਹਿਣ ਨੂੰ ਕੁਝ ਨਹੀਂ ਸੀ। ਅੱਜ ਅਸੀਂ ਜਦੋਂ ਪਿੰਡਾਂ 'ਚ ਗਏ ਆ, ਅਸੀਂ ਇੱਕੋ ਗੱਲ ਉਹਨਾਂ ਨੂੰ ਕਹੀ ਹੈ ਕਿ 9 ਸਾਲ ਹੋ ਗਏ, ਤੁਸੀਂ ਸਾਰੀਆਂ ਸਰਕਾਰਾਂ ਵੇਖ ਲਈਆਂ, ਹੁਣ ਅਕਾਲੀ ਦਲ ਦੀ ਸਰਕਾਰ ਵੀ ਵੇਖ ਲਈ, ਪਿਛਲੇ 5 ਸਾਲ ਕਾਂਗਰਸ ਵੀ ਰਹਿ ਗਈ ਤੇ 4 ਸਾਲ ਇਹਨਾਂ ਨੂੰ ਹੋ ਗਏ। ਡਿਵੈਲਪਮੈਂਟ ਤੇ ਗੱਲ ਕਰਨ, ਪੰਜਾਬ ਦੀ ਡਿਵੈਲਪਮੈਂਟ ਵਾਸਤੇ ਕੀ ਕੀਤਾ, ਕਿਸਾਨ ਵਾਸਤੇ ਕੀ ਕੀਤਾ, EMPLOYEE ਵਾਸਤੇ ਕੀ ਕੀਤਾ, ਦੁਕਾਨਦਾਰ ਵਾਸਤੇ ਕੀ ਕੀਤਾ, ਗਰੀਬ ਵਾਸਤੇ ਕੀ ਕੀਤਾ, ਕੀ ਸੋਸ਼ਲ ਵੈਲਫੇਅਰ ਸਕੀਮਸ ਤੁਸੀਂ ਲਿਆਏ ਹੋ, ਪਿੰਡਾਂ ਦੀ ਡਿਵੈਲਪਮੈਂਟ ਵਾਸਤੇ ਕੀ ਕੀਤਾ। ਇੱਕ ਵੀ ਚੀਜ਼ ਜੇ ਇਹ ਦੋਨੋਂ ਪਾਰਟੀਆਂ ਗਿਣਾ ਦੇਣ। ਅੱਜ ਤੁਸੀਂ ਦੇਖ ਲਓ ਪੰਜਾਬ ਦੇ ਵਿੱਚ, ਕਿਉਂਕਿ ਪਿੰਡਾਂ ਦੀ ਇਲੈਕਸ਼ਨ ਸੀ, ਮੈਂ ਇਸ ਕਰਕੇ ਪੇਂਡੂ ਖੇਤਰ ਦੀ ਗੱਲ ਕਰ ਰਿਹਾ, ਵੈਸੇ ਓਵਰਆਲ ਪੰਜਾਬ 'ਚ ਵੀ ਤੁਸੀਂ ਗੱਲ ਕਰੋ, ਚਾਹੇ ਪਿੰਡਾਂ ਦੀ ਡਿਵੈਲਪਮੈਂਟ ਦੀ ਗੱਲ ਹੋਵੇ, ਚਾਹੇ ਕੋਈ ਕਿਸਾਨ ਵਾਸਤੇ ਸਹੂਲਤ ਆਈ, ਚਾਹੇ ਕੋਈ ਗਰੀਬ ਵਾਸਤੇ ਸਹੂਲਤ ਆਈ, ਉਦੋਂ ਹੀ ਆਈਆਂ ਜਦੋਂ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਸੀ। ਮੈਂ ਚੈਲੰਜ ਕੀਤਾ ਸੀ ਇਹਨਾਂ ਨੂੰ, ਆਓ ਬਾਲ ਸਾਹਿਬ, ਮੈਂ ਚੈਲੰਜ ਕੀਤਾ ਸੀ ਇਹਨਾਂ ਨੂੰ ਕਿ ਇੱਕ ਵੀ ਚੀਜ਼ ਗਿਣਾ ਦਿਓ ਜਿਹੜੀ ਕਾਂਗਰਸ ਨੇ ਕੀਤੀ ਹੋਵੇ ਜਾਂ ਆਮ ਆਦਮੀ ਪਾਰਟੀ ਨੇ ਕੀਤੀ ਹੋਵੇ। ਸੋ ਲੋਕ ਇਹ ਸਾਰੀਆਂ ਚੀਜ਼ਾਂ ਨੂੰ ਸਮਝ ਰਹੇ ਆ ਹੁਣ, ਤੇ ਬੜਾ ਵੱਡਾ ਬਹੁਮਤ ਕੱਲਾ ਫਰੀਦਕੋਟ ਜ਼ਿਲ੍ਹੇ 'ਚ ਨਹੀਂ, ਜਿੰਨਾ ਕੁ ਨੇੜੇ ਤੇੜੇ ਦੀ ਸਾਨੂੰ ਖਬਰ ਆ ਰਹੀ ਹੈ, ਅਜੇ ਤੱਕ ਤਾਂ ਸਮਾਂ ਨਹੀਂ ਮਿਲਿਆ ਅਖਬਾਰਾਂ ਪੜ੍ਹਨ ਦਾ, ਮੁਕਤਸਰ ਦੇ ਵਿੱਚ ਮੈਜੋਰਿਟੀ ਹੈ, ਬਠਿੰਡੇ ਦੇ ਵਿੱਚ ਮੈਜੋਰਿਟੀ ਹੈ, ਮਾਨਸਾ ਦੇ ਵਿੱਚ ਮੈਜੋਰਿਟੀ ਹੈ, ਫਿਰੋਜ਼ਪੁਰ 'ਚ ਵੱਧ ਸੀਟਾਂ ਲੈ ਕੇ ਗਏ ਹੈ। ਸੋ ਜਿੰਨਾ ਕੁ ਅਸੀਂ ਆਲੇ ਦੁਆਲੇ ਆਪਦੇ ਦੇਖ ਰਹੇ ਹਾਂ, ਇੱਕ ਸ਼੍ਰੋਮਣੀ ਅਕਾਲੀ ਦਲ ਦੀ ਵੇਵ ਬਣਨ ਲੱਗੀ ਹੈ। ਲੋਕ ਆਸ ਕਰਦੇ ਹੈ ਕਿ ਜੇ ਪੰਜਾਬ ਨੂੰ ਅੱਜ ਦੇ ਮੌਜੂਦਾ ਹਾਲਾਤ ਜੋ ਇਹਨਾਂ ਨੇ ਬੇੜਾ ਗਰਕ ਕਰਤਾ ਹੈ, ਆ ਜਿਹੜਾ ਕਹਿੰਦਾ ਸੀ ਨਾ ਕਿ ਡਾਇਨਾਸੌਰ ਆ ਸਕਦੇ ਆ ਜਾਂ ਨੋਕੀਆ ਨੂੰ ਵੀ ਲੋਕ ਭੁੱਲ ਗਏ, ਭੁਲੇਖੇ ਕੱਢ ਦਿਆਂਗੇ। ਇਹ ਮੁੱਖ ਮੰਤਰੀ ਨੂੰ ਇੱਕ ਚੀਜ਼ ਮੈਂ ਜ਼ਰੂਰ ਕਹਿਣੀ ਚਾਹੁੰਦਾ ਕਿ 4 ਸਾਲ ਹੋ ਗਏ ਲੋਕ ਤੇਰੇ ਚੁਟਕਲੇ, ਤੇਰੀਆਂ ਮਸਕਰੀਆਂ ਸੁਣ ਰਹੇ ਆ। ਹੁਣ ਆਪਦਾ ਪਰਫਾਰਮੈਂਸ ਦਾ ਜਿਹੜਾ ਤੇਰਾ ਰਿਜ਼ਲਟ ਹੈ ਉਹ ਦੇ ਲੋਕਾਂ ਨੂੰ ਕਿ ਕੀਤਾ ਕੀ ਹੈ ਤੂੰ 4 ਸਾਲਾਂ 'ਚ ਪੰਜਾਬ ਵਾਸਤੇ, ਸਿਵਾਏ ਚੁਟਕਲੇ ਸੁਣਾਉਣ ਦੇ, ਸਿਵਾਏ ਟਿੱਚਰਾਂ ਕਰਨ ਦੇ ਪ੍ਰਾਪਤੀ ਕੀ ਹੈ? ਇੱਕ ਵੀ ਚੀਜ਼ ਤੁਸੀਂ ਪੰਜਾਬ ਵਾਸਤੇ ਗਿਣਾ ਦਿਓ। ਸੋ ਇਹ ਸਾਰੀਆਂ ਗੱਲਾਂ ਮੈਂ ਜਿਹੜੀਆਂ ਕਰ ਰਿਹਾ, ਸ਼੍ਰੋਮਣੀ ਅਕਾਲੀ ਦਲ ਪ੍ਰਤੀ ਲੋਕਾਂ ਦਾ ਜਿਹੜਾ ਦੁਬਾਰਾ ਮੋੜਾ ਹੋਇਆ। ਲੋਕ ਕਹਿੰਦੇ ਸੀ, ਬੜੇ ਸਾਡੇ ਵਿਰੋਧੀ ਪ੍ਰਚਾਰ ਕਰਦੇ ਸੀ ਜੀ ਕਿ ਇਹ ਭੁੱਲ ਜਾਣ ਜੀ, ਇਹ ਫਲਾਨਾ ਡਾਇਨਾਸੌਰ ਆਜੂ ਧਮਕਾ। ਤੇ ਮੈਂ ਤਾਂ ਹੁਣ ਸੋਸ਼ਲ ਮੀਡੀਆ, ਮੈਨੂੰ ਇੱਥੇ ਵੀ ਲੱਗਿਆ ਜਿਵੇਂ ਕੋਈ ਪੈੜਾਂ ਪੂੜਾਂ ਪਈਆਂ ਹੁੰਦੀਆਂ, ਮੈਂ ਤਾਂ ਹੀ ਪੈਰ ਨਾਲ ਵੇਂਹਦਾ ਸੀ ਵੀ ਕੀ ਹੈ। ਸੋ ਲੋਕ ਪੰਜਾਬ ਦੇ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਦੇਖਣੀ ਚਾਹੁੰਦੇ ਆ। ਪੰਜਾਬ ਦੇ ਲੋਕ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ 2027 ਦੇ ਵਿੱਚ ਪੰਜਾਬ ਦਾ ਮੁੱਖ ਮੰਤਰੀ, ਪੰਜਾਬ ਦਾ ਮੁੱਖ ਸੇਵਕ ਦੇਖਣਾ ਚਾਹੁੰਦੇ ਆ। ਕਿਉਂਕਿ ਜੇ ਪੰਜਾਬ ਨੂੰ ਅੱਜ ਦੇ ਹਾਲਾਤਾਂ ਚੋਂ, ਜਿੱਥੇ ਗੈਂਗਸਟਰਿਜ਼ਮ ਦਾ ਬੋਲਬਾਲਾ ਹੈ, ਜਿੱਥੇ ਲੁੱਟਾਂ ਖੋਹਾਂ ਦਾ ਬੋਲਬਾਲਾ ਹੈ, ਜਿੱਥੇ ਜੇਲ੍ਹਾਂ ਚੋਂ ਬੈਠੇ ਗੈਂਗਸਟਰ ਕਤਲ ਕਰਾ ਰਹੇ ਹੈ, ਜਿੱਥੇ ਜੇਲ੍ਹਾਂ ਚੋਂ ਬੈਠੇ ਗੈਂਗਸਟਰ ਫਿਰੌਤੀਆਂ ਲੈ ਰਹੇ ਹੈ, ਜਿੱਥੇ ਕਿਸੇ ਬੰਦੇ ਦੀ ਜਾਨ ਮਾਲ ਸੇਫ ਨਹੀਂ ਹੈ, ਜੇ ਇਹਨਾਂ ਹਾਲਾਤਾਂ ਚੋਂ ਪੰਜਾਬ ਨੂੰ ਕੱਢਣਾ ਹੈ ਤਾਂ ਸੁਖਬੀਰ ਸਿੰਘ ਬਾਦਲ ਤੇ ਸ਼੍ਰੋਮਣੀ ਅਕਾਲੀ ਦਲ ਕੱਢ ਸਕਦਾ।
ਦੀ ਬੰਪਰ ਜਿੱਤ ਹੋਈ ਹੈ, ਪਾਰਟੀ ਦੇ ਵਿਕਾਸ ਦੇ ਕੰਮਾਂ ਦੇ ਉੱਤੇ ਮੋਹਰ ਲੱਗੀ ਹੈ। ਸਾਡੇ ਵੀ ਅਜਨਾਲੇ ਹਲਕੇ ਦੇ ਵਿੱਚ 33 ਬਲਾਕ ਸੰਮਤੀਆਂ ਸੀਗੀਆਂ, ਜਿਹਦੇ ਚੋਂ 32 ਤੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਜੇਤੂ ਹੋਏ ਆ। ਇੱਕ ਉਮੀਦਵਾਰ ਜਿਹੜਾ ਸ਼੍ਰੋਮਣੀ ਅਕਾਲੀ ਦਲ ਦਾ ਜਿੱਤਿਆ ਔਰ 4 ਜ਼ਿਲ੍ਹਾ ਪ੍ਰੀਸ਼ਦ ਜਿਹੜੀਆਂ ਚਾਰੇ ਦੀਆਂ ਚਾਰੇ ਆਮ ਆਦਮੀ ਪਾਰਟੀ ਨੇ ਜਿਹੜੀਆਂ ਜਿੱਤੀਆਂ। ਜਿਹੜਾ ਕੰਮ ਅਸੀਂ ਹਲਕੇ ਦੇ ਵਿੱਚ ਕੀਤਾ ਸੀ ਵਿਕਾਸ ਦਾ, ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਦੇ ਜਿਹੜੇ ਕੰਮ ਪੇਂਡੂ ਏਰੀਏ ਦੇ ਵਿੱਚ ਸੀਗੇ, ਪਿੰਡਾਂ ਦੀਆਂ ਸੜਕਾਂ, ਪਿੰਡਾਂ ਦੇ ਹਸਪਤਾਲ, ਪਿੰਡਾਂ ਦੇ ਸਕੂਲ, ਪਿੰਡਾਂ ਦੇ ਸਟੇਡੀਅਮ ਮਾਨ ਸਾਹਿਬ ਦੀ ਸਰਕਾਰ ਨੇ ਜਿਹੜੇ ਬਣਾਏ ਸਰ, ਉਹਨਾਂ ਦੇ ਕਰਕੇ ਮਤਲਬ ਜਿਹੜੀ ਇਹ ਜਿੱਤ ਹੋਈ ਹੈ। ਹਾਲੇ ਕਈ ਥਾਵਾਂ ਤੇ ਕਾਂਗਰਸ ਤੇ ਅਕਾਲੀ ਇਕੱਠੇ ਵੀ ਹੋ ਗਏ, ਪਰ ਫਿਰ ਵੀ ਬਹੁਤ ਵੱਡੀ ਬੰਪਰ ਜਿੱਤ ਜਿਹੜੀ ਹੈ ਆਮ ਆਦਮੀ ਪਾਰਟੀ ਦੀ ਪੂਰੇ ਪੰਜਾਬ ਦੇ ਵਿੱਚ ਹੋਈ ਹੈ ਔਰ ਅਗਲੇ 14 ਮਹੀਨੇ ਸਰਕਾਰ ਦੇ ਜਿਹੜੇ ਬਾਕੀ ਹੈ, ਉਹਨਾਂ ਦੇ ਵਿੱਚ ਜਿਹੜੇ ਵਿਕਾਸ ਕਾਰਜ ਰਹਿ ਗਏ, ਜਿਹੜੇ ਅਜੇ ਪਿੰਡਾਂ ਦੇ ਵਿੱਚ ਕੰਮ ਹੋ ਰਹੇ ਆ, ਉਹ ਸਾਰੇ ਕੰਮ ਮਾਨ ਸਾਹਿਬ ਦੀ ਸਰਕਾਰ ਕੰਪਲੀਟ ਕਰੂਗੀ। ਅਸੀਂ 27 ਦੇ ਵਿੱਚ ਵੀ ਵਿਕਾਸ ਦੇ ਨਾਂ ਦੇ ਉੱਤੇ ਵੋਟਾਂ ਮੰਗਾਂਗੇ। ਹੁਣ ਵੀ ਵਿਕਾਸ ਦੇ ਨਾਂ ਤੇ ਮੰਗੀਏ ਔਰ 27 ਦੇ ਵਿੱਚ ਵੀ ਆਮ ਆਦਮੀ ਪਾਰਟੀ ਜਦੋਂ ਪੂਰੇ ਪੰਜਾਬ ਦੇ ਵਿੱਚ ਅਸੈਂਬਲੀ ਇਲੈਕਸ਼ਨ 'ਚ ਜਾਊਗੀ ਤੇ ਵਿਕਾਸ ਜਿਹੜਾ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਨੇ 5 ਸਾਲ ਕੀਤਾ, ਉਹਦਾ ਲੇਖਾ ਜੋਖਾ, ਉਹਦਾ ਰਿਪੋਰਟ ਕਾਰਡ ਲੈ ਕੇ ਲੋਕਾਂ ਦੇ ਦਰਬਾਰ 'ਚ ਜਾਵਾਂਗੇ ਔਰ ਲਾਜ਼ਮੀ ਅਗਲੀ ਵਾਰ ਵੀ ਜਿਹੜੀ ਆਮ ਆਦਮੀ ਪਾਰਟੀ ਦੀ ਪੰਜਾਬ ਦੇ ਵਿੱਚ ਸਰਕਾਰ ਬਣੂ।
Dhaliwal ਸਾਹਿਬ, ਜਿਹੜੀ ਸੀਟ ਤੁਸੀਂ ਹਾਰੇ ਜੇ, ਉਸ ਸੀਟ ਦੀ ਜ਼ਿਆਦਾ ਚਰਚਾ। ਉਹਨਾਂ ਦਾ ਕਹਿਣਾ ਹੈ ਕਿ Dhaliwal ਸਾਹਿਬ ਆਪਣੇ ਜਿਹੜੀ ਘਰ ਦੀ ਸੀਟ ਆ ਉਹਨੂੰ ਹਾਰ ਕੇ ਬਾਕੀ ਜ਼ਰੂਰ ਜਿਤਾ ਲਈਆਂ।
ਨਹੀਂ ਨਹੀਂ ਸਰ, ਵੇਖੋ, ਗੱਲ ਇਹ ਹੈ ਕਿ ਮੈਂ ਤਾਂ ਵੈਸੇ ਕੱਲ ਸਪਸ਼ਟ ਕਰਤਾ ਸੀਗਾ।
ਸੰਧਵਾਂ ਸਾਹਿਬ ਦੀ ਵੀ।
ਇਹਦਾ ਮਤਲਬ ਇੱਕ ਗੱਲ ਇਹ ਵੀ ਮੰਨੋ ਤੁਸੀਂ ਵੈਸੇ, ਕਿਉਂਕਿ ਮੈਂ ਤਾਂ ਕੰਮ ਅਜਨਾਲੇ 'ਚ ਕਰਦਾ, ਕਦੀ ਆਪਣੇ ਪਿੰਡ ਦੀ ਪੋਲਿਟਿਕਸ 'ਚ ਹਿੱਸਾ ਨਹੀਂ ਲਿਆ। ਅਜਨਾਲੇ ਦੇ ਵਿੱਚ ਜਿੱਥੇ ਜਿੱਥੇ ਸਰ, ਜਿੱਥੇ ਰਾਜਨੀਤੀ ਕਰ ਰਹੇ, ਅਜਨਾਲੇ ਦੇ ਵਿੱਚ ਉਹ ਇੱਕ ਸੀਟ ਜਿਹੜੀ ਹਾਰ ਗਏ ਉਹ ਗਿਣਦੇ, 32 ਨਹੀਂ ਗਿਣਦੇ। ਅਜਨਾਲਾ ਦੱਸੋ ਜਿੱਥੇ ਮੈਂ ਪਿਛਲੇ 7 ਸਾਲਾਂ ਤੋਂ ਕੰਮ ਕਰ ਰਿਹਾ। ਦੂਜੀ ਗੱਲ ਇਹ ਕਿ ਜੇ ਧੱਕਾ ਕਰਕੇ ਜਾਂ ਕੋਈ ਉੱਦਾਂ ਕਰਦਾ ਹੁੰਦਾ, ਉਹ ਜਿੱਤੀਆਂ ਜਾ ਸਕਦੀਆਂ, ਪਰ ਅਸੀਂ ਇਦਾਂ ਦਾ ਕਿਤੇ ਕੋਈ ਕੰਮ ਨਹੀਂ ਕੀਤਾ। ਲੋਕ ਇੰਡੀਪੈਂਡੈਂਟ ਨੇ, ਡੈਮੋਕ੍ਰੇਸੀ, ਭਾਵੇਂ ਕਿਸੇ ਦਾ ਪਿੰਡ ਹੈ, ਹਰ ਬੰਦੇ ਨੇ ਵੋਟਾਂ ਪਾਈਆਂ। ਇਹਦਾ ਮਤਲਬ ਇਹ ਵੀ ਨੋਟ ਕਰੋ ਕਿ ਸਾਡੀ ਪਾਰਟੀ ਨੇ, ਸਾਡੀ ਸਰਕਾਰ ਨੇ ਕਿਤੇ ਕੋਈ ਧੱਕਾ ਨਹੀਂ ਕੀਤਾ, ਜਿਹੜੇ ਵਿਰੋਧੀ ਝੂਠ ਦੇ ਮਤਲਬ ਜਿਹੜੇ ਇਲਜ਼ਾਮ ਲਾਉਂਦੇ ਸੀਗੇ।
Dhaliwal ਸਾਹਿਬ, ਤੁਹਾਨੂੰ ਹਰਾਉਣ ਵਾਸਤੇ ਇੱਕ ਗੱਲ ਥੋੜੀ ਜਿਹੀ ਕਲੀਅਰ ਕਰ ਦਿਓ, ਲੱਗਦਾ ਕਿ ਤੁਹਾਨੂੰ ਹਰਾਉਣ ਵਾਸਤੇ ਸਾਰੀਆਂ ਪਾਰਟੀਆਂ ਤੁਹਾਡੇ ਪਿੰਡ 'ਚ ਇਕਜੁੱਟ ਹੋ ਗਈਆਂ ਸੀ?
ਉਹ ਨਹੀਂ, ਉਹ ਤੇ ਸਾਰੇ ਥਾਵਾਂ ਤੇ ਅਕਾਲੀ ਕਾਂਗਰਸੀ ਇਕੱਠੇ। ਮੈਨੂੰ ਕੀ ਹਿਲਾਉਣਾ, ਮੈਂ ਤਾਂ ਪਿੰਡ 'ਚ ਨਹੀਂ ਸੀਗਾ।
ਠੀਕ ਹੈ।
ਮੈਨੂੰ ਕੀ ਹਿਲਾਉਣਾ ਸੀਗਾ, ਮੈਂ ਤਾਂ ਅਜਨਾਲੇ 'ਚ ਕੰਮ ਕਰਦਾ।
ਜ਼ਿਆਦਾ ਚਰਚਾ ਤੁਹਾਡੇ ਜੱਦੀ ਪਿੰਡ ਦੀ ਕੀਤੀ ਜਾ ਰਹੀ ਹੈ।
ਦੇਖੋ ਮੇਰਾ ਸਰ, ਮੇਰਾ ਪਿੰਡ ਰਾਜਾ ਸਾਂਸੀ ਹਲਕੇ 'ਚ ਪੈਂਦਾ, ਮੈਂ ਤੁਹਾਨੂੰ ਪਹਿਲਾਂ ਕਲੀਅਰ ਕਰ ਚੁੱਕਾ।
ਠੀਕ ਹੈ ਜੀ।
ਮੈਂ 2018 ਤੋਂ ਵਿਧਾਨ ਸਭਾ ਹਲਕਾ ਅਜਨਾਲੇ ਦਾ ਇੰਚਾਰਜ ਲੱਗਾ, ਉੱਥੇ ਹੀ ਕੰਮ ਕਰਦਾ ਰਾਤ ਦਿਨ। ਮੈਂ ਆਪਣੀ ਪੋਲਿਟਿਕਸ ਪਿੰਡ ਦੇ ਵਿੱਚ ਕਦੀ ਨਹੀਂ ਕਰਦਾ, ਨਾ ਕੀਤੀ। ਪਿੰਡ ਦੇ ਲੋਕ ਇੰਡੀਪੈਂਡੈਂਟ ਆਜ਼ਾਦ ਨੇ, ਜਿੱਥੇ ਵੋਟ ਪਾਉਣੀ ਪਾਉਣ, ਕੋਈ ਚੱਕਰ ਨਹੀਂ ਹੈ। ਗੱਲ ਇਹ ਹੈ ਕਿ ਜਿੱਥੇ ਜਿਹੜੀ ਮੇਰੀ ਕਰਮ ਭੂਮੀ, ਜਿੱਥੇ ਮੈਂ ਕੰਮ ਕਰ ਰਿਹਾ, ਮੇਰੇ ਉਸ ਰਿਜ਼ਲਟ ਦੀ ਗੱਲ ਕਰੋ ਤੁਸੀਂ ਜਿਹੜਾ ਮੈਂ ਅਜਨਾਲੇ 'ਚ 32 ਸੀਟਾਂ ਜਿੱਤ ਕੇ ਲਿਆਂਦੀ ਆ। ਤੁਸੀਂ ਉਹ ਨੈਗੇਟਿਵ ਗੱਲ ਨਾ ਕਰੋ, ਪੋਜ਼ਿਟਿਵ ਗੱਲ ਜਿਹੜੀ ਆ ਉਹ ਕਰੋ। ਔਰ ਇਹ ਤੋਂ ਇਹ ਸਾਬਤ ਹੈ ਕਿ ਅਸੀਂ ਕਿਤੇ ਕੋਈ ਧੱਕਾ ਨਹੀਂ ਕੀਤਾ। ਹਰ ਬੰਦੇ ਨੂੰ ਕਿਹਾ ਕਿ ਠੀਕ ਹੈ, ਡੈਮੋਕ੍ਰੇਸੀ, ਆਪਣੀ ਵੋਟ ਪਾਓ, ਜਿੱਤੋ, ਕੋਈ ਗੱਲ ਨਹੀਂ।
ਪੂਰੇ ਪੰਜਾਬ ਦੇ ਵਿੱਚ ਵੱਡੀ ਜਿੱਤ ਆਮ ਆਦਮੀ ਪਾਰਟੀ ਨੇ ਹਾਸਲ ਕੀਤੀ ਹੈ, ਕਿਵੇਂ ਦੇਖ ਰਹੇ ਹੋ ਜੀ? ਉਧਰ ਸ਼੍ਰੋਮਣੀ ਅਕਾਲੀ ਦਲ ਕਹਿੰਦਾ ਕਿ ਅਸੀਂ ਵੀ ਆਵਾਂਗੇ, ਡਾਇਨਾਸੌਰ ਵੀ ਆਉਣਗੇ, ਕਿਵੇਂ ਦੇਖ ਰਹੇ ਹੋ ਜੀ?
ਨਾ ਡਾਇਨਾਸੌਰ ਆਉਣਗੇ, ਨਾ ਅਕਾਲੀ ਆਉਣਗੇ। ਅਕਾਲੀਆਂ ਨੇ ਪਹਿਲਾਂ ਤਰਨਤਾਰਨ ਦੀ ਇਲੈਕਸ਼ਨ ਵਿੱਚ ਗੈਂਗਸਟਰਾਂ ਦੇ ਸਿਰ ਤੇ ਇਲੈਕਸ਼ਨ ਲੜੀ, ਹੁਣ ਫੇਰ ਇਸ ਇਲੈਕਸ਼ਨ ਦੇ ਵਿੱਚ ਵੀ ਗੈਂਗਸਟਰਾਂ ਨੂੰ ਜਿਹੜਾ ਵਰਤਿਆ ਗਿਆ, ਡਾਇਨਾਸੌਰ ਨਹੀਂ ਆ ਸਕਦੇ, ਅਕਾਲੀ ਨਹੀਂ ਆ ਸਕਦੇ, ਭੁੱਲ ਜਾਣ ਅਕਾਲੀ। ਗੈਂਗਸਟਰ ਦੇ ਸਿਰ ਤੇ ਤੁਸੀਂ ਕਿੰਨਾ ਕੁ ਚਿਰ ਪੋਲਿਟਿਕਸ ਕਰ ਸਕਦੇ ਹੋ? ਨਹੀਂ ਆਉਣਗੇ। ਅਕਾਲੀ ਦਲ ਬਹੁਤ ਬੁਰੀ ਤਰ੍ਹਾਂ ਹੁਣ ਵੀ ਮਾਰ ਖਾਧੀ ਉਹਨੇ, ਅੱਗੇ ਵੀ ਖਾਧੀ, 27 ਵੀ ਬਹੁਤ ਬੁਰੀ ਤਰ੍ਹਾਂ।
ਗੁਰਪ੍ਰੀਤ ਸੇਖੋਂ ਦਾ ਜ਼ਿਕਰ ਕਰਨਾ ਚਾਹਾਂਗੇ, ਉਸ ਨੂੰ ਸ਼੍ਰੋਮਣੀ ਅਕਾਲੀ ਦਲ ਨੇ ਜ਼ਮਾਨਤ ਉਸ ਦੀ ਦਵਾਈ, ਉਹ ਵੀ ਵੱਡੀ ਲੀਡ ਨਾਲ ਜਿੱਤਿਆ।
ਮਜੀਠੇ ਕੀ ਆ? ਕੀ ਆ ਉਹ?
ਲੱਗਦਾ ਕਿ ਗੈਂਗਸਟਰਾਂ ਦੇ ਸਿਰ ਤੇ ਹੁਣ
ਤੇ ਫਿਰ ਕੀ ਆ?
ਮੈਂ ਤਾਂ ਤੁਹਾਨੂੰ ਦੱਸਿਆ ਕਿ ਅਕਾਲੀ ਦਲ ਗੈਂਗਸਟਰ ਦੇ ਸਿਰ ਤੇ ਰਹਿ ਗਿਆ।
ਅਕਾਲੀ ਦਲ ਜਿਹੜਾ ਚੋਣਾਂ
ਕੀ ਦਿੱਤਾ ਉਹਨੇ ਬਿਆਨ?
ਸਭ ਤੁਸੀਂ ਰਾਜਾ ਸਾਸੀ ਦੇਖੋ, ਸਦੀ ਰਾਜਾ ਸਾਸੀ ਦੇਖੋ, ਅਜਨਾਲਾ ਦੇਖੋ, ਮਜੀਠਾ ਦੇਖੋ, ਜੰਡਿਆਲਾ ਦੇਖੋ, ਤੁਸੀਂ ਕਿੱਥੇ ਕਿੱਥੇ ਰੂਰਲ ਏਰੀਆ ਦੇ ਵਿੱਚ, ਮਜੀਠੇ ਦੇ ਵਿੱਚ ਤੁਸੀਂ ਦੇਖੋ, ਪਹਿਲੀ ਵਾਰ ਮਜੀਠੇ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਐਡੀ ਜ਼ਬਰਦਸਤ ਜਿੱਤ ਮਿਲੀ ਆ, ਉਹ ਜਿਹੜੀ ਹੋਰ ਕਿਤੇ ਨਹੀਂ ਮਿਲੀ। ਸਮਝੇ ਕਿ ਨਹੀਂ?
ਅਕਾਲੀਆਂ ਦਾ ਗੜ੍ਹ ਤੋੜਿਆ ਜੀ ਉੱਥੇ 60-60 ਸਾਲ ਤੋਂ ਅਕਾਲੀ ਸੀਗੇ।
ਅਕਾਲੀ 60 ਸਾਲ ਤੋਂ ਕਦੀ ਵੀ, ਉਹ ਜਦੋਂ ਦਾ ਮਜੀਠੀਆ ਆਇਆ ਸੀਗਾ ਇੰਨੀ ਗੁੰਡਾਗਰਦੀ ਕਰਦਾ ਸੀ ਕਿ ਉਹ ਕਿਸੇ ਨੂੰ ਕਦੀ ਉੱਥੇ ਉੱਠਣ ਨਹੀਂ ਦਿੰਦਾ। ਔਰ ਆਹ ਪਹਿਲੀ ਵਾਰ ਤੁਹਾਡੇ ਸਾਹਮਣੇ ਆ ਮਜੀਠੇ ਦਾ ਜੋ ਰਿਜ਼ਲਟ ਹੈ ਇਸ ਜੀ।
Dhaliwal ਸਾਹਿਬ, ਕੱਲ ਤਲਬੀਰ ਹੋਣਾ ਨੇ ਇਨਵਾਈਟ ਕੀਤਾ ਸੁਖਬੀਰ ਬਾਦਲ ਨੂੰ ਕਿ ਸਾਡੀ ਪਾਰਟੀ 'ਚ ਆ ਜਾਓ।
ਨਹੀਂ ਨਹੀਂ, ਚਲੋ ਪਤਾ ਨਹੀਂ, ਉਹ ਤਾਂ ਉਹਨਾਂ ਨੇ ਮਖੌਲ ਨਾਲ ਕਿਹਾ ਹੋਣਾ।
ਨਹੀਂ, ਉਹਨਾਂ ਨੇ ਵੱਡਾ ਬਿਆਨ ਦਿੱਤਾ ਜੀ ਕੱਲ।
ਸੁਖਬੀਰ ਨੂੰ ਕਿਹਨੇ ਲੈਣਾ, ਕੀ ਕਰਨਾ ਇਹੋ ਜਿਹੇ ਕੂੜ ਨੂੰ ਲੈ ਕੇ? ਸੁਖਬੀਰ ਲੈਣ ਵਾਲਾ ਉਹਦੇ ਪੱਲੇ ਹੈਗਾ ਕੁਝ?
ਨਹੀਂ, ਜੇ ਤੁਹਾਡੀ ਪਾਰਟੀ ਚ ਆਉਂਦੇ ਤੁਸੀਂ ਸਵਾਗਤ ਕਰਦੇ ਹੋ?
ਨਹੀਂ। ਉਹ ਸਰ ਇਹੋ ਜਿਹੇ ਨੂੰ ਲੈ ਕੇ ਕੀ ਕਰਨਾ, ਇਹਨਾਂ ਤੋਂ ਜਾਨ ਛਡਾਈ ਅੱਗੇ।
ਠੀਕ ਹੈ, ਪੰਥ ਨੂੰ
ਲੈ ਇਹ ਜਿੰਨਾ ਕੋ ਜਾਨ ਛਡਾਈ ਉਹਨਾਂ ਨੂੰ ਕਹਿੰਦੇ ਫੇਰ ਲੈ ਆਓ। ਉਹ ਛੱਡੋ ਯਾਰ, ਇਹਨਾਂ ਕੋਲ ਤੇ ਲੋਕ ਚਾਹੇ ਹੱਥ ਜੋੜਦੇ ਵੀ ਇਹਨਾਂ ਨੂੰ ਕੱਢੋ ਕਿਸ ਤਰ੍ਹਾਂ, ਇਹ ਕਿੱਥੋਂ ਆ ਗਏ ਪੰਜਾਬ ਦੇ ਵਿੱਚ, ਬੇੜਾ ਗਰਕ ਕਰਤਾ ਪੰਜਾਬ ਦਾ।
Dhaliwal ਸਾਹਿਬ, ਕੱਲ ਭੋਮਾ ਪਿੰਡ ਦੇ ਜਿਹੜੇ ਹੈਗੇ ਨੇ ਸ਼੍ਰੋਮਣੀ ਕਮੇਟੀ ਦੇ ਮੈਂਬਰ, ਉਹਨਾਂ ਵੱਲੋਂ ਕਹਿੰਦੇ ਕਿ ਅਸੀਂ ਜਿੱਤ ਗਏ ਸੀ, ਸਾਨੂੰ ਸਰਟੀਫਿਕੇਟ ਨਹੀਂ ਦਿੱਤਾ ਗਿਆ।
ਸਵਾਲ ਹੀ ਪੈਦਾ ਨਹੀਂ ਹੁੰਦਾ ਕਿਤੇ ਏਦਾਂ ਦੀ ਗੱਲ ਹੋਈ ਹੋਵੇ। ਜਿਹੜੇ ਅੰਦਰ ਪੋਲਿੰਗ ਏਜੰਟ ਬੈਠੇ ਸੀ, ਕਾਊਂਟਿੰਗ ਏਜੰਟ ਬੈਠੇ ਸੀ, ਹਰ ਬੰਦੇ ਨੇ ਸਾਈਨ ਕੀਤੇ, ਹਰ ਬੰਦਾ ਸਾਈਨ ਕਰਕੇ ਬਾਹਰ ਆਇਆ। ਬਿਲਕੁਲ ਝੂਠ ਅਕਾਲੀ ਦਲ ਵਾਲੇ ਮਾਰਦੇ ਆ ਕਿ ਕਿਤੇ ਇੱਥੇ ਹੋ ਗਿਆ, ਕਿਤੇ ਵੀ ਕੋਈ ਧੱਕਾ ਨਹੀਂ ਹੋਇਆ, ਕੁਛ ਨਹੀਂ ਹੋਇਆ। ਅਮਨ ਅਮਾਨ ਨਾਲ ਵੋਟਾਂ ਪਈਆਂ, ਅਮਨ ਅਮਾਨ ਨਾਲ ਗਿਣਤੀ ਹੋਈ। ਔਰ ਮੈਂ ਤੁਹਾਨੂੰ ਫੇਰ ਕਹਿੰਦਾ ਕਿ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਨੇ ਜਿਹੜੇ 4 ਸਾਲ ਕੰਮ ਕੀਤੇ ਵਿਕਾਸ ਦੇ, ਉਹਨਾਂ ਕੰਮਾਂ ਦੇ ਕਰਕੇ ਜਿਹੜਾ ਆਮ ਆਦਮੀ ਪਾਰਟੀ ਨੂੰ ਵੋਟ ਪਈ ਆ, ਇਸ ਕਰਕੇ ਇਹ ਵਿਕਾਸ ਦੀ ਰਾਜਨੀਤੀ ਜਿਹੜੀ ਉਹਦੀ ਜਿੱਤ ਹੋਈ ਆ।
Dhaliwal ਸਾਹਿਬ, ਆਖਰੀ ਸਵਾਲ ਹੈ, ਇੱਕ ਰਾਣਾ ਬਲਾਚੌਰੀਆ ਦਾ ਕਤਲ ਹੋਇਆ, ਉਸ ਦੇ ਵਿੱਚ ਵੱਡਾ ਇਨਕਾਊਂਟਰ ਕੱਲ ਕੀਤਾ ਗਿਆ, ਇੱਕ ਜਣਾ ਹਲਾਕ ਹੋ ਗਿਆ, ਕਾਫੀ ਜਣੇ ਫੜੇ ਗਏ। ਗੈਂਗਸਟਰਾਂ ਨੂੰ ਕਿਵੇਂ ਦੇਖ ਰਹੇ ਹੋ, ਨੱਥ ਪਾ ਰਹੀ ਹੈ ਸਰਕਾਰ ਜੀ?
ਸਰ ਕੋਈ ਵੀ ਹੋਵੇ, ਅਸੀਂ ਪਹਿਲਾਂ ਹੀ ਕਿਹਾ, ਤੈਅ ਕੀਤਾ, ਜਿਹੜਾ ਵੀ ਬੰਦਾ ਪੰਜਾਬ ਦੇ ਵਿੱਚ ਗਲਤ ਕੰਮ ਕਰੂਗਾ, ਜਿਹੜਾ ਬੰਦਾ ਕਾਨੂੰਨ ਨੂੰ ਤੋੜੂਗਾ, ਜਿਹੜਾ ਕੋਈ ਕਹਿੰਦਾ ਕਿ ਮੈਂ ਗੈਂਗਸਟਰ ਹਾਂ, ਸਰਦਾਰ ਪੰਜਾਬ ਦੀ ਧਰਤੀ ਤੇ ਕਿਸੇ ਨੂੰ ਬਖਸ਼ਿਆ ਨਹੀਂ ਜਾਊਗਾ। ਜਿਹੜਾ ਬੰਦਾ ਕਤਲ ਕਰੂਗਾ, ਜਿਹੜਾ ਬੰਦਾ ਕੁਛ ਹੋਊਗਾ, ਸਲਾਖਾਂ ਬਣੀਆਂ, ਜੇਲ੍ਹਾਂ ਬਣੀਆਂ, ਉਹਨੂੰ ਚੁੱਕ ਕੇ ਜੇਲ੍ਹ 'ਚ ਮਾਰਾਂਗੇ। ਔਰ ਹਰ ਤਰ੍ਹਾਂ ਪੰਜਾਬ ਦੇ ਅੰਦਰ ਗੈਂਗਸਟਰਵਾਦ ਜਿਹੜਾ ਉਹ ਖਤਮ ਕਰਕੇ ਛੱਡਾਂਗੇ। ਜਿੱਦਾਂ ਤੁਸੀਂ ਕੱਲ ਤੁਸੀਂ ਪੜ੍ਹੇ, ਪਰਸੋਂ ਸਵੇਰੇ ਤੁਸੀਂ ਅੰਕੜੇ ਪੜ੍ਹੇ ਆ ਡਰੱਗ ਦੇ ਨਸ਼ਿਆਂ ਦੇ, ਕੇਂਦਰ ਸਰਕਾਰ ਨੇ ਪਾਰਲੀਮੈਂਟ ਦੇ ਜਵਾਬ ਦਿੱਤਾ ਕਿ 83% ਕੇਸਾਂ ਦੇ ਵਿੱਚ ਸਜ਼ਾ ਹੋਈ ਪੰਜਾਬ ਦੇ ਵਿੱਚ ਡਰੱਗ ਦੇ ਮਾਮਲਿਆਂ 'ਚ। ਇਸੇ ਤਰ੍ਹਾਂ ਗੈਂਗਸਟਰ ਕੋਈ ਕਿੰਨਾ ਵੀ ਵੱਡਾ ਹੋਊਗਾ, ਪੰਜਾਬ ਦੇ ਵਿੱਚ ਸਰ ਕਿਸੇ ਨੂੰ ਸਿਰ ਨਹੀਂ ਚੁੱਕਣ ਦਿਆਂਗੇ, ਭਾਵੇਂ ਜੋ ਮਰਜ਼ੀ ਹੋਵੇ।
ਠੀਕ ਹੈ ਜੀ, ਧੰਨਵਾਦ। ਸੋ ਇਹ ਸਨ Dhaliwal ਸਾਹਿਬ। Dhaliwal ਸਾਹਿਬ, ਅੱਜ ਮੱਥਾ ਟੇਕਣ ਆਏ ਹੋ, ਕੀ ਕਹਿਣਾ ਚਾਹੁੰਦੇ ਹੋ? ਜ਼ੀ ਮੀਡੀਆ ਤੇ ਛੋਟਾ ਜਿਹਾ ਬਿਆਨ ਜੀ।
ਸਰ, ਅੱਜ ਸਿਰਫ ਗੁਰੂ ਮਹਾਰਾਜ ਦਾ ਸ਼ੁਕਰੀਆ ਕਰਨ ਆਏ ਆ, ਉਹਨਾਂ ਦੀ ਅਸ਼ੀਰਵਾਦ ਦੇ ਨਾਲ ਹਮੇਸ਼ਾ ਇਲੈਕਸ਼ਨ 'ਚ ਉਤਰਦੇ ਹਾਂ ਔਰ ਅੱਜ ਵੀ ਗੁਰੂ ਰਾਮਦਾਸ ਜੀ ਦੇ ਚਰਨਾਂ 'ਚ ਵੱਡੀ ਜਿੱਤ ਹੋਈ ਆ, ਪੂਰੇ ਪੰਜਾਬ ਦੇ ਵਿੱਚ ਜਿੱਤ ਹੋਈ ਆ, ਅਜਨਾਲੇ ਹਲਕੇ ਦੇ ਵਿੱਚ ਜਿੱਤ ਹੋਈ ਆ ਔਰ ਗੁਰੂ ਮਹਾਰਾਜ ਦੇ ਅੱਗੇ ਅਰਦਾਸ ਕਰਨੀ ਆ ਕਿ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਪੂਰੇ ਪੰਜਾਬ ਦੇ ਵਿੱਚ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਜਿਹੜੀ ਵਿਕਾਸ ਦੀ ਰਾਜਨੀਤੀ ਹੈ ਉਹਨੂੰ ਹੋਰ ਬੜਾਵਾ ਦੇਵੇ, ਅਜਨਾਲੇ ਦੇ ਵਿੱਚ ਸਾਨੂੰ ਹੋਰ ਕੰਮ ਕਰਨ ਦੀ ਜਿਹੜਾ ਬਲ ਬਖਸ਼ੇ, ਅਸੀਂ ਲੋਕਾਂ ਦੀ ਸੇਵਾ ਕਰੀਏ, ਲੋਕਾਂ ਦੇ ਕੰਮ ਕਰੀਏ, ਅਜਨਾਲੇ ਹਲਕੇ ਨੂੰ ਪੰਜਾਬ ਦਾ ਇੱਕ ਨੰਬਰ ਦਾ ਵਿਕਾਸ ਕਰਕੇ ਇੱਕ ਨੰਬਰ ਦਾ ਹਲਕਾ ਬਣਾਈਏ।
ਹੂੰ ਹੂੰ ਵੱਡੀ ਜਿੱਤ ਹੋਈ ਹੈ, ਕੀ ਕਹਿਣਾ ਚਾਹੋਗੇ? ਠੀਕ ਹੈ।
ਇਹ ਅਰਦਾਸ ਕਰਨ ਆਏ ਆ ਗੁਰੂ ਰਾਮਦਾਸ ਜੀ ਦੇ ਅੱਗੇ।
ਮਜੀਠਾ ਹਲਕੇ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਵਿਧਾਇਕ ਨੇ, ਪਰ ਉੱਥੋਂ ਦਾ ਤੁਸੀਂ ਗੜ੍ਹ ਤੋੜ ਦਿੱਤਾ ਹੈ, ਸਿਰਫ 3 ਸੀਟਾਂ ਹੀ ਉਹਨਾਂ ਨੂੰ ਗਈਆਂ ਨੇ, ਕਿਵੇਂ ਦੇਖਦੇ ਹੋ ਜੀ?
ਸਰ, ਇਹ ਇਤਿਹਾਸ ਦੇ ਵਿੱਚ ਪਹਿਲੀ ਵਾਰ ਹੋਇਆ ਕਿ ਅਸੀਂ ਮਤਲਬ ਜਿਹੜਾ ਮਜੀਠੇ ਦੇ ਵਿੱਚ ਜਿਹੜੇ ਅਕਾਲੀ ਕਹਿੰਦੇ ਸੀ ਇੱਥੇ ਸਾਡੇ ਤੋਂ ਬਿਨਾਂ ਪੱਤਾ ਨਹੀਂ ਹਿੱਲ ਸਕਦਾ, ਮਜੀਠੇ ਦੇ ਵਿੱਚ, ਰਾਜਾ ਸਾਂਸੀ ਦੇ ਵਿੱਚ, ਅਜਨਾਲੇ 'ਚ, ਜੰਡਿਆਲੇ 'ਚ, ਸਾਰੇ ਮਾਝੇ 'ਚ, ਉਧਰ ਤਰਨਤਾਰਨ ਵਗੈਰਾ ਹਰ ਮਾਝੇ ਦੇ ਹਰ ਨੁੱਕਰ ਦੇ ਵਿੱਚ ਅਕਾਲੀ ਦਲ ਨੂੰ ਕੀ ਕਾਂਗਰਸ ਨੂੰ ਕੀ ਜਿਹੜਾ ਉਹਨਾਂ ਦੇ ਪੈਰ ਪੁੱਟ ਕੇ ਐਂ ਕਰਤੇ।
ਠੀਕ ਹੈ। ਹੂੰ ਹੂੰ ਠੀਕ ਹੈ।